ਜਿਹੜੇ ਲੋਕ ਇਹ ਕਹਿੰਦੇ ਹੁੰਦੇ ਨਾ ਜੀ ਯਾਰ ਕਿਸਾਨ ਤਾਂ ਨਿੱਤ ਹੀ ਧਰਨਾ ਲਾ ਲੈਂਦੇ ਆ, ਆਖਰ ਇਹ ਮੰਗਦੇ ਕੀ ਆ? ਲਓ, ਉਹਨਾਂ ਲਈ ਆਪਾਂ ਜਵਾਬ ਲੈ ਕੇ ਆਏ ਵੀ ਕਿਸਾਨ ਮੰਗਦੇ ਕੀ ਆ, ਕਿਸਾਨਾਂ ਦੀਆਂ ਮੰਗਾਂ ਕੀ ਆ। ਕਿਸਾਨਾਂ ਦੀਆਂ ਕੁੱਲ 14 ਮੰਗਾਂ ਤੇ ਆਪਾਂ ਤੁਹਾਨੂੰ 2 ਮਿੰਟ ਦੇ ਅੰਦਰ ਅੰਦਰ ਦੱਸ ਦਿੰਦੇ ਕਿਹੜੀਆਂ ਮੰਗਾਂ। ਸਭ ਤੋਂ ਪਹਿਲੀ ਮੰਗ ਹੈ ਜੀ MSP, ਕਿ ਸਾਨੂੰ ਮਿਨੀਮਮ ਸਪੋਰਟ ਪ੍ਰਾਈਸ 23 ਫਸਲਾਂ ਦੇ ਉੱਪਰ ਦਿੱਤਾ ਜਾਵੇ C2 50% ਦੇ ਫਾਰਮੂਲੇ ਦੇ ਨਾਲ, ਕਿ ਤਾਂ ਕਿ ਜਿਹੜੀ ਕਿਸਾਨ ਦੀ ਫਸਲ ਹੈ ਉਹਦੀ ਉਹਨੂੰ ਘੱਟੋ ਘੱਟ ਇੱਕ ਰੇਟ ਤੈਅ ਹੋ ਜਾਵੇ, ਇੰਨੇ ਨੂੰ ਮੇਰੀ ਵਿਕੂਗੀ ਵਿਕੂਗੀ। ਸੈਕੰਡ ਜਿਹੜੀ ਉਹਨਾਂ ਦੀ ਮੰਗ ਹੈ ਉਹ ਆ ਜੀ ਸਵਾਮੀਨਾਥਨ ਰਿਪੋਰਟ ਨੂੰ ਲਾਗੂ ਕੀਤਾ ਜਾਵੇ। ਬਹੁਤ ਵੱਡੇ ਐਗਰੀਕਲਚਰ ਸਾਇੰਟਿਸਟ ਹੋਏ ਐਮ ਸਵਾਮੀਨਾਥਨ, ਜਿਨ੍ਹਾਂ ਨੂੰ ਕਿ ਹਰੀ ਕ੍ਰਾਂਤੀ ਦੇ ਦਾਤਾ ਵੀ ਕਿਹਾ ਜਾਂਦਾ ਹੈ। 2004 ਤੋਂ ਲੈ ਕੇ 6 ਤੱਕ ਉਹਨਾਂ ਨੇ 5 ਰਿਪੋਰਟਾਂ ਪੇਸ਼ ਕੀਤੀਆਂ ਸੀ। ਉਹਨਾਂ ਦੀਆਂ ਰਿਪੋਰਟਾਂ ਨੂੰ ਲਾਗੂ ਕਰਨ ਦੀ ਕਿਸਾਨਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ। ਇੱਕ ਗੱਲ ਹੋਰ ਤੁਹਾਨੂੰ ਦੱਸਦਾ, ਨਰਿੰਦਰ ਮੋਦੀ ਜੀ ਨੇ ਐਸੇ ਸਾਲ ਐਸੇ ਮਹੀਨੇ ਦੇ ਵਿੱਚ ਐਮ ਸਵਾਮੀਨਾਥਨ ਨੂੰ ਭਾਰਤ ਰਤਨ ਦਾ ਅਵਾਰਡ ਵੀ ਦਿੱਤਾ ਹੈ। ਅਵਾਰਡ ਤਾਂ ਦਿੱਤਾ ਪਰ ਉਹਨਾਂ ਦੀ ਰਿਪੋਰਟ ਨਹੀਂ ਲਾਗੂ ਕਰ ਰਹੇ। ਤੀਜੀ ਮੰਗ ਹੈ ਕਿਸਾਨਾਂ ਦੀ ਕਰਜ਼ ਮਾਫੀ, ਜਿੰਨਾ ਵੀ ਕਿਸਾਨਾਂ ਦਾ ਕਰਜ਼ ਹੈ ਉਹ ਮਾਫ ਕੀਤਾ ਜਾਵੇ, ਕਿਉਂਕਿ ਮੋਦੀ ਜੀ ਨੇ ਆਪਣੇ ਕਾਰਜਕਾਲ ਦੇ ਦੌਰਾਨ ਕਾਰਪੋਰੇਟ ਦੇ ਜਿਹੜੇ ਕਰਜ਼ੇ ਆ 7 ਲੱਖ ਕਰੋੜ ਰੁਪਏ ਤੱਕ ਮਾਫ ਕੀਤੇ ਆ। ਉਸ ਤੋਂ ਮੁੜ ਕੇ ਚੌਥੀ ਜਿਹੜੀ ਮੰਗ ਹੈ ਕਿ ਜਿਹੜਾ ਲੈਂਡ ਐਕੁਜੀਸ਼ਨ ਐਕਟ 2013 ਹੈ ਉਹਨੂੰ ਲਾਗੂ ਕੀਤਾ ਜਾਵੇ, ਜਿਹਦੇ ਵਿੱਚ ਜ਼ਮੀਨ ਅਕਵਾਇਰ ਕਰਨੀ ਹੈ ਤਾਂ ਉਹ ਕਿਸਾਨਾਂ ਦੀ ਸਹਿਮਤੀ ਨਾਲ ਹੋਵੇ ਤੇ ਜਿਹੜਾ ਕਲੈਕਟਰ ਰੇਟ ਹੈ ਉਸ ਤੋਂ 4 ਗੁਣਾ ਵੱਧ ਰੇਟ ਦੇ ਉੱਤੇ ਜ਼ਮੀਨ ਐਕਵਾਇਰ ਕੀਤੀ ਜਾਵੇ। ਪੰਜਵੀਂ ਜਿਹੜੀ ਮੰਗ ਹੈ, ਲਖੀਮਪੁਰ ਖੀਰੀ ਦੀ ਜਿਹੜੀ ਘਟਨਾ ਹੈ ਉਹਦੇ ਦੋਸ਼ੀਆਂ ਨੂੰ ਸਜ਼ਾ ਦਿੱਤੀ ਜਾਵੇ ਤੇ ਜਿਹੜੇ ਪੀੜਤ ਪਰਿਵਾਰ ਹੈ ਉਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਤੇ ਛੇਵੀਂ ਮੰਗ ਹੈ ਭਾਰਤ ਨੂੰ WTO ਯਾਨੀ ਕਿ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੇ ਵਿੱਚੋਂ ਭਾਰਤ ਬਾਹਰ ਨਿਕਲੇ ਤੇ ਜਿੰਨੇ ਵੀ ਫ੍ਰੀ ਟ੍ਰੇਡ ਐਗਰੀਮੈਂਟਸ ਹੈ ਉਹਨਾਂ ਨੂੰ ਰੱਦ ਕਰੇ। ਸੱਤਵੀਂ ਜਿਹੜੀ ਮੰਗ ਹੈ, 60 ਸਾਲ ਤੋਂ ਉਮਰ ਦੇ ਜਿੰਨੇ ਵੀ ਕਿਸਾਨ ਹੈ ਤੇ ਜਿੰਨੇ ਵੀ ਖੇਤਾਂ ਦੇ ਅੰਦਰ ਕੰਮ ਕਰਨ ਵਾਲੇ ਮਜ਼ਦੂਰ ਹੈ ਉਹਨਾਂ ਦੀ 10,000 ਰੁਪਏ ਮਹੀਨਾ ਪੈਨਸ਼ਨ ਲਗਾਈ ਜਾਵੇ। ਅੱਠਵੀਂ ਜਿਹੜੀ ਮੰਗ ਹੈ, ਕਿਸਾਨ ਅੰਦੋਲਨ 2020-21 ਦੇ ਵਿੱਚ ਜਿੰਨੇ ਵੀ ਲੋਕ ਸ਼ਹੀਦ ਹੋਏ ਆ ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿੱਤਾ ਜਾਵੇ ਤੇ ਇੱਕ ਇੱਕ ਸਰਕਾਰੀ ਨੌਕਰੀ ਦਿੱਤੀ ਜਾਵੇ। ਨੌਵੀਂ ਜਿਹੜੀ ਮੰਗ ਹੈ, ਬਿਜਲੀ ਸੋਧ ਬਿੱਲ 2020 ਨੂੰ ਰੱਦ ਕੀਤੀ ਜਾਵੇ। 10ਵੀਂ ਜਿਹੜੀ ਮੰਗ ਹੈ, ਮਨਰੇਗਾ ਨੂੰ ਖੇਤੀ ਨਾਲ ਜੋੜਿਆ ਜਾਵੇ ਤੇ ਉਹਦੇ ਵਿੱਚ ਮਜ਼ਦੂਰਾਂ ਨੂੰ 200 ਦਿਨਾਂ ਦੀ ਘੱਟੋ ਘੱਟ ਇੱਕ ਸਾਲ ਦੇ ਵਿੱਚ ਗਰੰਟੀ ਦਿੱਤੀ ਜਾਵੇ 700 ਰੁਪਏ ਦਿਹਾੜੀ ਦੇ ਨਾਲ। ਜਿਹੜੀ ਅੱਜ ਦੀ ਦਿਹਾੜੀ ਚੱਲ ਰਹੀ ਹੈ ਉਹ 220 ਰੁਪਏ ਤੋਂ ਲੈ ਕੇ 350 ਰੁਪਏ ਤੱਕ ਚੱਲ ਰਹੀ ਹੈ ਤੇ 100 ਦਿਨ ਦੀ ਗਰੰਟੀ ਹੁੰਦੀ ਹੈ ਮਜ਼ਦੂਰੀ ਦੀ, ਪਰ ਇਹਦੇ ਵਿੱਚ 200 ਦਿਨਾਂ ਦੀ ਮੰਗ ਕੀਤੀ ਜਾ ਰਹੀ ਹੈ। 11ਵੀਂ ਜਿਹੜੀ ਮੰਗ ਹੈ ਕਿ ਨਕਲੀ ਕੀਟਨਾਸ਼ਕ, ਬੀਜ ਤੇ ਖਾਦ ਬਣਾਉਣ ਵਾਲੀਆਂ ਕੰਪਨੀਆਂ ਤੇ ਬੰਦਿਆਂ ਦੇ ਵਿਰੁੱਧ ਸਖਤ ਕਾਨੂੰਨ ਬਣਾ ਕੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦਾ ਪ੍ਰਬੰਧ ਕੀਤਾ ਜਾਵੇ ਤਾਂ ਕਿ ਕੋਈ ਨਕਲੀ ਬੀਜ ਨਾ ਬਣਾ ਸਕੇ, ਜਿਵੇਂ ਕਿ ਆਪਣੇ ਵਿੱਚ ਨਰਮੇ ਦੇ ਵਿੱਚ ਹੁੰਦੀ ਹੈ ਕਿ ਨਕਲੀ ਬੀਜ ਦੇ ਦਿੱਤੇ ਜਾਂਦੇ ਤੇ ਕਿਸਾਨਾਂ ਦਾ ਨੁਕਸਾਨ ਹੁੰਦਾ। 12ਵੀਂ ਜਿਹੜੀ ਮੰਗ ਹੈ, ਹਲਦੀ, ਮਿਰਚ ਤੇ ਹੋਰ ਮਸਾਲਿਆਂ ਦੀ ਖੇਤੀ ਨੂੰ ਉਤਸ਼ਾਹਿਤ ਕਰਨ ਦੇ ਲਈ ਇੱਕ ਵੱਖਰਾ ਕਮਿਸ਼ਨ ਸਥਾਪਿਤ ਕੀਤਾ ਜਾਵੇ। 13ਵੀਂ ਜਿਹੜੀ ਮੰਗ ਹੈ ਕਿ ਸੰਵਿਧਾਨ ਦੀ ਸ਼ਡਿਊਲ 5 ਨੂੰ ਲਾਗੂ ਕਰਕੇ ਆਦੀਵਾਸੀਆਂ ਦੀ ਜਿਹੜੀ ਜ਼ਮੀਨ ਦੀ, ਉਹਨਾਂ ਦੇ ਜੰਗਲਾਂ ਦੀ ਤੇ ਉਹਨਾਂ ਦੀ ਪਾਣੀਆਂ ਦੀ ਜਿਹੜੀ ਲੁੱਟ ਕੀਤੀ ਜਾ ਰਹੀ ਹੈ ਉਹ ਬੰਦ ਕੀਤੀ ਜਾਵੇ। 14ਵੀਂ ਜਿਹੜੀ ਮੰਗ ਹੈ, ਕਿਸਾਨਾਂ ਨੂੰ ਪ੍ਰਦੂਸ਼ਣ ਐਕਟ ਦੇ ਵਿੱਚੋਂ ਬਾਹਰ ਰੱਖਿਆ ਜਾਵੇ। ਸੋ ਇਹ ਸਨ ਕਿਸਾਨਾਂ ਦੀਆਂ 14 ਮੰਗਾਂ ਜਿਨ੍ਹਾਂ ਨੂੰ ਲੈ ਕੇ ਕਿਸਾਨ ਧਰਨੇ ਦੇ ਉੱਤੇ ਬੈਠੇ ਹੋਏ ਨੇ। ਬਾਕੀ ਤੁਹਾਨੂੰ ਕਿਹੜੀਆਂ ਮੰਗਾਂ ਜਾਇਜ਼ ਲੱਗਦੀਆਂ, ਨਜਾਇਜ਼ ਲੱਗਦੀਆਂ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਬਹੁਤ ਮਿਹਨਤ ਨਾਲ ਵੀਡੀਓ ਬਣਾਉਣੇ ਆ, ਸਾਡੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਪੇਜ ਨੂੰ ਫੋਲੋ ਕਰਿਓ ਤੇ ਸਬਸਕ੍ਰਾਈਬ ਕਰਿਓ ਜੀ। ਧੰਨਵਾਦ।